ਮੁਨਦਾਬਾਹ ਅੰਮ੍ਰਿਤਸਰ ਸਰਕਾਰ ਪ੍ਰੇਸ਼ੰ ਮੁਨਦਾਬਾਹ ਅੰਮ੍ਰਿਤਸਰ ਸਰਕਾਰ ਪ੍ਰੇਸ਼ੰ ਮੁਨਦਾਬਾਹ ਅੰਮ੍ਰਿਤਸਰ ਸਰਕਾਰ ਪ੍ਰੇਸ਼ੰ ਮੁਨਦਾਬਾਹ ਗਊ ਮਤਾ ਦੀ ਜੈ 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 ਜੈ ਸ਼੍ਰੀ ਰਾਮ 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 ਅੰਮ੍ਰਿਤਸਰ ਸਰਕਾਰ ਪ੍ਰੇਸ਼ੰ ਮੁਨਦਾਬਾਹ ਦੀ ਮੁਖ ਮੰਗਾਂ ਜੀ ਅ ਦੇਖੋ ਜੀ ਅੰਮ੍ਰਿਤਸਰ ਦਾ ਬਹੁਤ ਹੀ ਐਮ ਮੁੱਦਾ ਵਾ ਜਿਹੜਾ ਕਾਰਪੋਰੇਸ਼ਨ ਉਸ ਚੀਜ਼ ਤੇ ਚੁੱਪੀ ਸਾਧ ਕੇ ਬੈਠੀ ਹੈ ਜਦ ਕਿ ਇੱਕ ਹੋਰ ਮੈਂ ਤੁਹਾਨੂੰ ਚੀਜ਼ ਦੱਸਣਾ ਚਾਹਨਾ ਇਹ ਸਿਰਫ ਅੰਮ੍ਰਿਤਸਰ ਦਾ ਮਸਲਾ ਨਹੀਂ ਹੈ ਇਹ ਪੂਰੇ ਪੰਜਾਬ ਦਾ ਮਸਲਾ ਵਾ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਜਨਤਾ ਦੇ ਕੋਲੋਂ ਬਹੁਤ ਵੱਡੇ ਪੈਮਾਨੇ ਤੇ ਜਿਹੜੀ ਠੱਗੀ ਜਿਹੜੀ ਕਈ ਸਾਲਾਂ ਤੋਂ ਚੱਲ ਰਹੀ ਹੈ 2016 17 ਤੋਂ ਕੌਸਸ ਦੇ ਨਾਮ ਜਿਹੜੇ ਤੇ ਹੁਣ ਤੱਕ ਭਗਵੰਤ ਮਾਨ ਨੇ ਚੁੱਪੀ ਸਾਧੀ ਹੋਈ ਹੈ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਮੁਹਿਮਾ ਸ਼ੁਰੂ ਹੋ ਰਹੀਆਂ ਜੀ ਨਸ਼ਾ ਮੁਕਤੀ ਦਾ ਹੋ ਰਿਹਾ ਜੀ ਬੜਾ ਕੁਝ ਹੋ ਰਿਹਾ ਗਉਆਂ ਦੇ ਨਾਲ ਜਾਦਾ ਹਾਸੇ ਹੋ ਰਹੇ ਨੇ ਨਸ਼ਿਆਂ ਨਾਲ ਮੌਤ ਘਟ ਹੋ ਰਹੀ ਹੈ ਪੰਜਾਬ ਦੇ ਜਨਤਾ ਦੀ ਗਉਆਂ ਦੇ ਨਾਲ ਮੌਤ ਜਿਆਦਾ ਹੋ ਰਹੀ ਹੈ ਕਾਉਸਸ ਲਿੱਤਾ ਜਾ ਰਿਹਾ ਹੈ ਕਿ ਲੋਕ ਗਊ ਮਾਤਾ ਦੇ ਨਾਮ ਤੇ ਜਿਹੜਾ ਵਾ ਕਾਉਸਸ ਪੰਜਾਬ ਸਰਕਾਰ ਨੂੰ ਪਾਉਂਦੇ ਹਜ਼ਾਰਾਂ ਕਰੋੜ ਰੁਪਈਆ ਰੈਵਨਿਊ ਜਿਹੜਾ ਪੰਜਾਬ ਸਰਕਾਰ ਨੂੰ ਜਾ ਰਿਹਾ ਹੈ ਸ਼ਰਾਬ ਦੀ ਬੋਤਲ ਤੇ ਸੀਮਿੰਟ ਦੀ ਬੋਰੀ ਤੇ ਗੋਰ ਵੀਲਰ ਤੇ ਟੂ ਵੀਲਰ ਤੇ ਡੈਥ ਸਰਟੀਫਿਕੇਟ ਤੇ ਬਰਥ ਸਰਟੀਫਿਕੇਟ ਤੇ ਬਿਜਲੀ ਦੇ ਬਿੱਲਾਂ ਤੇ ਅਣਗਿਣਤ ਜੀ ਜ਼ਿਆਦੇ ਢੇੜਾ ਵਾ ਕਾ ਉਸਸ ਪੰਜਾਬ ਸਰਕਾਰ ਨੇ ਲਾਤਾ 2017 ਤੋਂ ਲੈ ਕੇ 2025 ਤੱਕ ਹੁਣ ਤੱਕ ਦੇਖ ਲਓ ਹਜ਼ਾਰਾਂ ਕਰੋੜ ਰੁਪਇਆ ਕੌਂਸੈਲਸ ਦਾ ਜਿਹੜਾ ਰੈਵਨਿਊ ਹੈ ਪੰਜਾਬ ਸਰਕਾਰ ਨੂੰ ਜਾ ਰਿਹਾ ਲੇਕਿਨ ਸੀਐਮ ਸਾਹਿਬ ਅਜੇ ਤੱਕ ਇਸ ਟੀ ਤੇ ਇੱਕ ਵਰਡ ਨਹੀਂ ਬੋਲੇ ਵੀ ਸਾਡੇ ਕੋਲ ਇੰਨਾ ਕੌਂਸੈਲਸ ਹੈ ਅਸੀਂ ਇਹ ਸਹੂਲਤਾਂ ਪਬਲਿਕ ਨੂੰ ਤੇ ਗਉਆਂ ਵਾਸਤੇ ਦੇ ਰਹੇ ਗਉਂ ਸੇਵਾ ਕਮਿਸ਼ਨ ਪੰਜਾਬ ਦੀ ਇਸ ਚੀਜ਼ ਤੇ ਸੁੱਤੀ ਹੋਈ ਹੈ ਜਿਹੜੀਆਂ ਸੜਕਾਂ ਦੇ ਗਉਆਂ ਨੇ ਉਹ ਉਸੇ ਤਰ੍ਹਾਂ ਹੀ ਰੁੱਲ ਰਹੀਆਂ ਨੇ ਦੇਖੋ ਬੁੱਕਾ ਕਾਫੀ ਵਾਰ ਮੰਗ ਪੱਤਰ ਦਿੱਤਾ ਕਿ ਸਮਾਂ ਦੇ ਕਿਉਂ ਨਹੀਂ ਸਮਾਂ ਦੇਖੋ ਜੀ ਮੈਂ ਕਹਾਂਗਾ ਮੰਗ ਪੱਤਰ ਦੇਣ ਦਾ ਤਾਂ ਹੀ ਫਾਇਦਾ ਵਾ ਕਿ ਸਾਨੂੰ ਜਿਹੜੀ ਗਵਰਨਮੈਂਟ ਆਈ ਸੀ ਇਹ ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ ਅਸੀਂ ਇਸ ਕਰਕੇ ਮੰਗ ਪੱਤਰ ਦਾ سلسلہ ਅੱਜ ਤੱਕ ਜਾਰੀ ਰੱਖਿਆ ਅੱਜ ਕੀ ਕੀਤਾ ਗਿਆ ਅੱਜ ਜਿਹੜਾ ਵਾ ਅਸੀਂ ਅੰਮ੍ਰਿਤਸਰ ਕਾਰਪੋਰੇਸ਼ਨ ਦੇ ਬਾਹਰ ਖਲੋਤੇ ਆ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਆ ਕਿ 2022-23 ਦੇ ਵਿੱਚ ਅਸੀਂ ਇਸੇ ਤਰੀਕੇ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਸੀ ਤੇ ਇੱਕ ਸਾਨੂੰ ਕਾਰਪੋਰੇਸ਼ਨ ਨੇ ਕਿਹਾ ਸੀ ਕਿ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਇਸ ਕਰਕੇ ਅਸੀਂ ਸੜਕਾਂ ਦੀਆਂ ਗਊਆਂ ਜਿਹੜੀਆਂ ਉੱਥੇ ਨਹੀਂ ਰੱਖ ਸਕਦੇ ਛੁੱਟ ਨਹੀਂ ਸਕਦੇ ਉਸ ਸਮੇਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ ਚਬਾਰ ਰੋੜ ਤੇ ਇੱਕ ਜਗ੍ਹਾ ਜਿਹੜੀ ਅਲਾਟ ਕੀਤੀ ਜਿਹਦੇ ਵਿੱਚ ਇੱਕ ਪਸ਼ੂ ਹਸਪੀਟਲ ਜਿਹੜਾ ਅਲਾਟ ਕੀਤਾ ਗਿਆ ਜਿਹਦੀ ਜ਼ਮੀਨ ਅਲਾਟ ਕੀਤੀ ਗਈ 2023 ਦੇ ਵਿੱਚ ਮੰਤਰੀ ਨਿਜਰ ਐਮ ਐਲ ਏ ਜਿਹੜੇ ਆਪਣਾ ਅਜੀਤ ਗੁਪਤਾ ਜੀ ਸੰਦੀਪ ਰਿਸ਼ੀ ਜੀ ਕਮਿਸ਼ਨਰ ਸੀ ਉਦੋਂ ਸਾਰਿਆਂ ਨੇ ਮਿਲ ਕੇ ਉਦਘਾਟਨ ਕੀਤਾ ਲੇਕਿਨ ਉਹਦੀ ਅੱਜ 2025 ਤੱਕ ਜਿਹੜੀ ਹੈ ਕੰਸਟਰਕਸ਼ਨ ਜਿਹੜੀ ਕੰਪਲੀਟ ਨਹੀਂ ਹੋ ਪਾਈ ਤੇ ਬਹੁਤ ਹੀ ਜੜਾ ਨਿੰਦਨੀਆ ਗੱਲ ਹੈ ਵੀ ਇੰਨੇ ਸਾਲ ਬੀਤਣ ਦੇ ਬਾਅਦ باوجود ਕਾਉਸਸ ਜਿਹੜਾ ਵੈ तकरीबन 10 ਕਰੋੜ ਦੇ ਕੋਲ ਜਿਹੜਾ ਕਾਰਪੋਰੇਸ਼ਨ ਕੋਸਟ ਪ੍ਰੈਜ਼ੈਂਟ ਮੌਜੂਦ ਜਿਹੜਾ ਕੀ ਹੋਰ ਕੇ ਤੇ ਯੂਜ਼ ਨਹੀਂ ਕੀਤਾ ਜਾਂਦਾ ਫਿਰ ਦੇਰੀ ਕਿਸ ਚੀਜ਼ ਚ ਵੀ ਆਏ ਦਿਨ ਜਿਹੜੇ ਹਾਸੇ ਹੋ ਰਹੇ ਨੇ ਭੰਡਾਰੀ ਪੁਲ ਤੇ ਉਦੋਂ ਇੱਕ ਫੈਮਿਲੀ ਜਿਹੜੀ ਜ਼ਖਮੀ ਹੋ ਗਈ ਗੱਡੀ ਟੁੱਟ ਗਈ ਗੰਦਮ ਮੋਤ ਹੋ ਗਈ ਰੰਜੀਤ ਐਵੇਂ ਨਹੀਂ ਉਸ ਤੋਂ ਅਗਲੇ ਦਿਨ ਹੋ ਗਈ ਚਾਰ ਪੰਜ ਹਾਦਸੇ ਲਗਾਤਾਰ ਹੋ ਗਏ ਇੱਕ ਇੱਕ ਮੰਗ ਸਾਡੀ ਆਵੇ ਵੀ ਸਾਨੂੰ ਕਮਿਸ਼ਨਰ ਸਾਹਿਬ ਅੱਜ ਲਿਖਤੀ ਰੂਪ ਚ ਦੇਣ ਵੀ ਇਹ ਸਾਲ ਦੇ ਕਿਹੜੇ ਮਹੀਨੇ ਗਊਸ਼ਾਲਾ ਜਿਹੜੀ ਕੰਪਲੀਟ ਹੋਏਗੀ ਤੇ ਸੜਕਾਂ ਤੋਂ ਜੱਗੋਆਂ ਜਿਹੜੀਆਂ ਚੁੱਕ ਕੇ ਉੱਥੇ ਰੱਖੀਆਂ ਜਾਣਗੀਆਂ ਕਿਉਂਕਿ 1000 ਦੇ ਕੋਲ ਜਿਹੜੀ ਗਊ ਉੱਥੇ ਰੱਖੀ ਜਾਣੀ ਸੀ ਕਿਸੇ 2 ਘੰਟੇ ਤੱਕ ਨੂੰ ਹੋ ਗਏ ਕੋਈ ਅਫਸਰ ਇਹ ਤੱਕ ਮਿਲਨੇ ਧੰਨਵਾਦ ਸਰ ਇੱਥੇ 9 ਵਜੇ ਅਸੀਂ ਆਏ ਸੀ 9 ਅੱਜ ਗਏ ਨੇ ਅਜੇ ਤੱਕ ਜਿਹੜੇ ਅਫਸਰ ਖੂਨ ਨਵੀ ਜਿਹੜੇ ਆ ਡਿਊਟੀ ਤੇ ਨਹੀਂ ਪਹੁੰਚੇ ਗਏ ਬਹੁਤ ਸ਼ਰ ਇੱਥੇ ਜਿਹੜੇ ਆਮ ਪਬਲਿਕ ਜੀ ਇੱਥੇ ਪਰੇਸ਼ਾਨ ਹੋ ਰਹੀ ਹੈ ਅਸੀਂ ਤੇ ਅੱਜ ਆਏ ਆ ਕਿਉਂਕਿ ਸਾਨੂੰ ਲੋੜ ਨਹੀਂ ਪੈਂਦੀ ਇੱਥੇ ਜਾ ਆਣ ਦੀ ਲੇਕਿਨ ਆਮ ਪਬਲਿਕ ਅਸੀਂ ਦੇਖ ਰਹੇ ਆਂ ਕਿ ਇੱਥੇ ਅਫਸਰ ਨਾ ਹੋਣ ਕਰਕੇ ਬਹੁਤ ਬਹੁਤ ਸ਼ਰਮ ਦੀ ਗੱਲ ਹੈ ਜਦ ਕਿ ਸੀਐਮ ਸਾਹਿਬ ਕਹਿੰਦੇ ਸੀ ਕਿ ਸਾਨੂੰ ਵੀਡੀਓ ਪਾ ਦਿਆ ਕਰਿਓ ਕੋਈ ਅਫਸਰ ਨਾ ਬੈਠਾ ਹੋਏਗਾ ਮੈਂ ਕਹਾਂਗਾ ਸੀਐਮ ਸਾਹਿਬ ਹੁਣ ਕਾਰਵਾਈ ਕਰੋ ਇੱਥੇ ਤਾਂ ਕਮਿਸ਼ਨਰ ਸਾਹਿਬ ਹੀ ਨਹੀਂ ਬੈਠੇ ਹੋਏ ਦੂਸਰੇ ਨੰਬਰ ਤੇ ਮੈਂ ਜਿਹੜੀ ਸਾਡੀ ਮੰਗ ਹੈ ਉਹ ਐ ਵਾ ਵੀ ਰਾਤ ਦੇ ਸਮੇਂ ਜਦੋਂ گاਉਂ ਨਾਲ ਐਕਸੀਡੈਂਟ ਹੁੰਦਾ ਪਬਲਿਕ ਦੇ ਕੋਲ ਇੱਕ ਨੰਬਰ ਹੋਣਾ ਚਾਹੀਦਾ ਹੈ ਕਿ گاਉਂ ਨਾਲ ਐਕਸੀਡੈਂਟ ਹੋ ਜਾਈਏ ਕਿਉਂਕਿ ਈਵਨ ਕੀ ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ ਉਹਦੀ ਪਹਿਲੀ ਕੋਸ਼ਿਸ਼ ਹੁੰਦੀ ਹੈ ਜੇ ਅਸੀਂ ਬਚ ਗਏ ਤਾਂ ਅਸੀਂ گاਉਂ ਨੂੰ ਗਊਸ਼ਾਲਾ ਪੰਚਾਇਤ ਇੱਕ ਟਾਲ ਫਰੀ ਨੰਬਰ ਕਾਰਪੋਰੇਸ਼ਨ ਜਾਰੀ ਕਰੇ ਪਬਲਿਕ ਨੂੰ ਕਿਸੇ ਪ੍ਰਧਾਨ ਦੀ ਲੋੜ ਨਾ ਪਵੇ ਫੋਨ ਕਰਨ ਪਬਲਿਕ ਸਿੱਧਾ ਉੱਥੇ ਫੋਨ ਕਰੇ ਕਾਰਪੋਰੇਸ਼ਨ ਦੀ ਗੱਡੀ ਆਏ ਗਉ ਨੂੰ ਗਊਸ਼ਾਲਾ ਪੰਚਾਇਤ ਜੇ ਗਊ ਦੀ ਤਹਿਤ ਹੋਈ ਹੈ ਤੇ ਉਹਨੂੰ ਸੇਫਲੀ ਜਿਹੜਾ ਵਾ ਜਿਹੜਾ ਦਬਾਇਆ ਜਾਏ ਤਾਂ ਕਿ ਨਰਾਦਰੀ ਨਾ ਹੋ ਸਕੇ ਰਾਤੀ ਕੁੱਤੇ ਨਾ ਤੀਸਰੀ ਸਭ ਤੋਂ ਵੱਡੀ ਮੰਗ 22 ਨੰਬਰ ਫਾਟਕ ਦੇ ਥੱਲੇ ਬਿਨਾਂ ਲਾਇਸੈਂਸ ਤੋਂ ਰੇੜੀਆਂ ਚੱਲਦੀਆਂ ਨੇ ਮੀਟ ਦੀਆਂ ਮੱਛਲੀਆਂ ਕੱਟੀਆਂ ਜਾਂਦੀਆਂ ਨੇ ਦੋ ਸਕੂਲ ਨੇ ਉੱਥੇ ਉਹਨਾਂ ਦੇ ਸਾਹਮਣੇ ਛੁੱਟੀ ਦੇ ਟਾਈਮ ਤੇ ਮੁਰਗੀਆਂ ਤੇ ਮੱਛਲੀਆਂ ਕੱਟੀਆਂ ਜਾਂਦੀਆਂ ਨੇ ਅਸੀਂ ਕੀ ਸਨਸਕਾਰ ਦੇ ਰਹੇ ਹਾਂ ਕਮਿਸ਼ਨਰ ਸਾਹਿਬ ਨੂੰ ਪੁੱਛਣਾ ਚਾਹਨਾ ਅਸੀਂ ਬੱਚਿਆਂ ਦੇ ਦਿਲਾਂ ਦੇ ਵਿੱਚ ਕੀ ਡਰ ਪੈਦਾ ਕਰ ਰਹੇ ਹਾਂ ਕਿਉਂਕਿ ਕਟਾਈ ਜਿਹੜੀ ਹੈ ਇੱਕ ਆਮੰਦਾ ਨਹੀਂ ਦੇਖ ਸਕਦਾ ਤੇ ਛੋਟੇ-ਛੋਟੇ 7 8th ਕਲਾਸ ਦੇ ਬੱਚੇ ਕਿੱਥੋਂ ਦੇਖ ਲੈਣਗੇ ਉਹਦੀ ਕਾਰਵਾਈ ਅਸੀਂ ਅੱਜ ਹੀ ਚਾਹੁੰਦੇ ਹਾਂ ਜਾਂ ਉਹ ਬੰਦ ਕਰਵਾ ਦਿੱਤੀਆਂ ਜਾਣ ਜਾਂ ਫਿਰ ਜਿਹੜਾ ਉਹਨਾਂ ਟੱਕ ਦੇ ਅਗਰ ਨਾ ਮਸਲਾ ਤਾਂ ਧਰਨਾ ਦੇਖੋ ਅਸੀਂ ਬੈਠੇ ਹਾਂ ਜੀ ਜਿੰਨੀ ਦੇਰ ਤੱਕ ਨਹੀਂ ਮਸਲਾ ਹੱਲ ਹੋਦਾ ਬਹੁਤ ਵਿੱਚ ਜਿਹੜੀ ਇੱਕ ਬੋਸਾਲਾ ਜਿਹੜੀ ਹੈ ਸਾਨੂੰ ਮਿਲੀ ਉਹਦਾ ਕੰਮ 2 ਤੋਂ 3 ਮਹੀਨੇ ਦੇ ਵਿੱਚ ਵੀ ਤੁਹਾਨੂੰ ਕੰਪਲੀਟ ਹੋਣਾ ਸੀਗਾ ਅੱਜ 2025 ਹੋ ਗਿਆ ਔਰ ਉਸ ਗਊਸ਼ਾਲਾ ਦਾ ਜਿਹੜਾ ਇਹ ਕੰਮ ਕੰਪਲੀਟ ਨਹੀਂ ਹੋਇਆ ਜਦੋਂ ਉਹਨਾਂ ਨੇ ਇਹਨਾਂ ਨੇ ਕਾਰਪੋਰੇਸ਼ਨ ਵਾਲਿਆਂ ਨੇ ਬਿਲਡਰ ਨੂੰ ਕੰਮ ਸੌਪਿਆ ਸੀਗਾ ਉਨੇ ਬਹੁਤ ਹੀ ਘੱਟਿਆ ਮਟੀਰੀਅਲ ਜਿਹੜਾ ਯੂਜ਼ ਕੀਤਾ ਸੀਗਾ ਉਹ ਮਟੀਰੀਅਲ ਇਸ ਤਰ੍ਹਾਂ ਦਾ ਸੀਗਾ ਕਿ ਜਿਹੜੀ ਗਊਸ਼ਾਲਾ ਦੋ ਜਿਹੜੀ ਬਰਸਾਤਾ ਉਹ ਵੀ ਨਹੀਂ ਕੱਢ ਸਕਦੀ ਤੇ ਜਦੋਂ ਡਾਕਟਰ ਸਾਹਿਬ ਨੇ ਉਹਦਾ ਵਿਰੋਧ ਕੀਤਾ ਤੇ ਗਊਸ਼ਾਲਾ ਦਾ ਕੰਮ ਬੰਦ ਕਰ ਦਿੱਤਾ ਗਿਆ ਤੇ ਹੁਣ ਤੱਕ ਹਜੇ ਤੱਕ ਉਹਨਾਂ ਨੇ ਕੰਮ ਸ਼ੁਰੂ ਵੀ ਨਹੀਂ ਕੀਤਾ ਔਰ ਗਊਸ਼ਾਲਾ ਜਿਹੜੀ ਹਜੇ ਤੱਕ ਬਣੀ ਨਹੀਂ ਹੈ ਤੇ ਸਾਡੀ ਇਹੀ ਮੰਗ ਹੈ ਗਊਸ਼ਾਲਾ ਜਲਦੀ ਬਣੇ ਔਰ ਜਿਹੜੀਆਂ ਗਊ ਮਾਤਾ ਨੇ ਉਹ ਸੜਕਾਂ ਤੋਂ ਚੁੱਕ ਕੇ ਜੜੀਆਂ ਉੱਥੇ ਗਊਸ਼ਾਲੇ ਦੇ ਅੰਦਰ ਪਹੁੰਚਾਈਆਂ ਜਾਂਦੀਆਂ। ਕਾਰਨ ਕੀ ਲੱਗਦਾ ਕਾਰਪੋਰੇਸ਼ਨ ਕੰਮ ਤੋਂ ਨਹੀਂ ਕਰ ਰਹੀ। ਕੰਮ ਰੁਕ ਗਿਆ ਤੋਂ ਪਿਆ ਪਿਛਲੇ 2 ਸਾਲਾਂ ਤੋਂ। ਸਦ ਉਹਦਾ 2 ਕਰੋੜ ਜਿਹੜਾ ਸੈਂਸ਼ਨ ਹੋਇਆ ਸੀਗਾ ਔਰ ਕਾਰਪੋਰੇਸ਼ਨ ਦੇ ਜਿੰਨੇ ਲੋਕ ਨੇ ਸਾਰੇ ਇਹਨਾਂ ਜੋ ਜਿਹੜੇ ਆ ਠੱਗੀ ਮਾਰ ਰਹੇ ਨੇ। ਕਿਉਂਕਿ ਜਿਹੜਾ ਬਿਲਡਰ ਸੀਗਾ ਉਹਨੇ ਇਨਾ ਕਟਿਆ ਜਿਹੜਾ ਮਟੀਰੀਅਲ ਯੂਜ਼ ਕੀਤਾ ਸੀਗਾ ਔਰ ਜਦੋਂ ਉਹਨੂੰ ਪੁੱਛਿਆ ਗਿਆ ਕਿ ਹਾਂ ਵੀ ਤੁਸੀਂ ਇਨਾ ਕਟਿਆ ਮਟੀਰੀਅਲ ਕਿਉਂ ਯੂਜ਼ ਕੀਤਾ ਉਹਨੇ ਸਾਬ ਕਿਹਾ ਕਿ ਜਿਹੜਾ ਕਾਰਪੋਰੇਸ਼ਨ ਵੱਲੋਂ ਆਇਆ ਇਹ ਪਾਸ ਕੀਤਾ ਗਿਆ ਹੈ ਜਿੱਦ ਜਦ ਕਿ ਮਟੀਰੀਅਲ ਕਟਿਆ ਯੂਜ਼ ਹੋ ਰਿਹਾ ਔਰ ਜਿਹੜੇ ਪੈਸੇ ਆ ਉਹ ਵਧੀਆ ਮਟੀਰੀਅਲ ਦੇ ਦਿੱਤੇ ਜਾ ਰਹੇ ਕਿਤੇ ਨਾ ਕਿਤੇ ਬਿਲਡਰ ਔਰ ਜਿਹੜੇ ਉੱਪਰਲੇ ਲੋਕ ਨੇ ਉਹ ਮਿਲ ਕੇ ਐਸ ਧੋਖਲਾ ਕਰ ਰਹੇ ਨੇ ਔਰ ਜਿਹੜਾ ਲਗਾਤਾਰ ਪਿਛਲੇ 2 ਸਾਲਾਂ ਦੇ ਵਿੱਚ ਤੁਹਾਡੇ ਕੋਲ ਕਈ ਮੰਗ ਪੱਤਰ ਦਿੱਤੇ ਗਏ ਤਾਂ ਨੇ ਵੀ ਲੈ ਕੇ ਕਾਰਪੋਰੇਸ਼ਨਾਂ ਵੀ ਗੱਲ ਕੀਤੀ ਗਈ ਪਰ ਫਿਰ ਵੀ ਜਿਹੜੀ ਬਿਲਡਿੰਗ ਬਣ ਰਹੀ ਹੈ ਉੱਥੇ ਜਿਹੜਾ ਸ਼ੱਟ ਬਣ ਰਿਹਾ ਉਹ ਹਲੇ ਤੱਕ ਕੰਪਲੀਟ ਨਹੀਂ ਹੋ ਪਾਇਆ ਹਾਂਜੀ ਵੀਰ ਜੀ ਬਿਲਕੁਲ ਨਹੀਂ ਕੰਪਲੀਟ ਹੋਇਆ ਕਿਤੇ ਨਾ ਕਿਤੇ ਐ ਵੀ ਹੈ ਕਿ ਜਿਹੜੇ ਗਊ ਮਾਤਾ ਬੇਜਬਾਨ ਨੇ ਉਹਨਾਂ ਨੇ ਇਹਨਾਂ ਨੂੰ ਵੋਟਾਂ ਨਹੀਂ ਪਾਈਆਂ ਔਰ ਇਹਨਾਂ ਦੀ ਸਰਕਾਰ ਨਹੀਂ ਉਹਨਾਂ ਦੇ ਸਿਰ ਤੋਂ ਬੰਨੀ ਅਵੋਇਡਿੰਗ ਕਾਰਪੋਰੇਸ਼ਨ ਦੇ ਲੋਕ ਕੀ ਹੁੰਦਾ ਬਈ ਸਿਰਫ ਗੱਲਬਾਤ ਕਰਕੇ ਤੋੜ ਦਿੱਤਾ ਜਾਂਦਾ ਫਰਵਰੀ 2 ਤੋਂ 3 ਮਹੀਨੇ ਦਾ ਟਾਈਮ ਦੇ ਦਿੰਦੇ ਨੇ ਕਹਿ ਦਿੰਦੇ ਨੇ ਬਣ ਜਾਏਗੀ ਬਣ ਜਾਏਗੀ ਆਇ ਤੋਂ 4 ਮਹੀਨੇ ਪਹਿਲਾਂ ਡਾਕਟਰ ਸਾਹਿਬ ਨੇ ਇੰਨੀ ਗੱਲ ਕਹੀ ਸੀਗੀ ਡਾਕਟਰ ਓਨ ਮੈਰਾ ਜੀ ਨੇ ਜਦੋਂ ਮਟੀਰੀਅਲ ਘਟਿਆ ਯੂਜ਼ ਕੀਤਾ ਸੀਗਾ ਉਦੋਂ ਵੀ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਕਾਰਵਾਈ ਕਰਕੇ ਦੁਬਾਰਾ ਕੰਮ ਸ਼ੁਰੂ ਕਰਾਵਾਂਗੇ ਅੱਜ ਕੋਈ ਕਾਰਵਾਈ ਨਹੀਂ ਹੋਈ ਨਾ ਹੀ ਕੋਈ ਬਿਲਡਰ ਦਾ ਪਤਾ ਚੱਲਿਆ ਤੁਹਾਨੂੰ 2 ਮਹੀਨੇ ਮਹੀਨੇ ਦਾ ਟਾਈਮ ਦੇ ਕੇ ਤੋਰ ਦਿੱਤਾ ਗਿਆ ਵੀਰ ਜੀ ਅਸੀਂ ਜਿੰਨੀ ਦੇ ਤੁਹਾਡੇ ਕੋਲ ਰਿਟਰਨ ਨਹੀਂ ਆਏਗਾ ਓਨੀ ਦੇ ਅਸੀਂ ਨਹੀਂ ਉਤਰਾਂਗੇ ਇੱਥੇ ਉੱਠਾਂਗੇ ਔਰ ਅਗਰ ਸਾਡਾ ਗੱਲਬਾਤ ਨਹੀਂ ਮੰਨੀ ਗਈ ਅਸੀਂ ਜਿਹੜਾ ਚੌਂ ਜਿਹੜਾ ਜਾਮ ਕਰਾਂਗੇ ਟ੍ਰੈਫਿਕ ਜਾਮ ਕਰਾਂਗੇ ਅੱਜ ਸਿਰਫ ਅਛਵੈਸਨ ਨਹੀਂ ਲੈਣਾ ਅੱਜ ਫੈਸਲਾ ਲੈ ਕੇ ਜਾ ਅੱਜ ਫੈਸਲਾ ਲੈਣਾ ਔਰ ਦੂਸਰਾ ਸਾਡੀ ਇੱਕ ਹੋਰ ਮੰਗ ਹੈ ਕਿ ਜਿਹੜਾ ਟੋਲ ਫਰੀ ਨੰਬਰ ਹੈ ਉਹ ਜਾਰੀ ਕੀਤਾ ਜਾਵੇ ਕਿਉਂਕਿ 5 ਵਜੇ ਤੋਂ ਬਾਅਦ ਕਾਰਪੋਰੇਸ਼ਨ ਦਾ ਕੋਈ ਵੀ ਜਿਹੜਾ ਵਰਕਰ ਹੈ ਕੰਮ ਨਹੀਂ ਕਰਦਾ ਸਾਨੂੰ ਹੈਗਾ 5 ਵਜੇ ਤੋਂ ਬਾਅਦ ਜਦੋਂ ਐਕਸੀਡੈਂਟ ਲੋਕੀ ਆਪਣੇ ਘਰਾਂ ਨੂੰ ਜਾਂਦੇ ਕੰਮਾਂ ਤੋਂ ਐਕਸੀਡੈਂਟ ਹੁੰਦੇ ਨੇ ਤੇ ਉਹਨਾਂ ਦੀਆਂ ਜਾਨਾਂ ਵੀ ਜਾਂਦੀਆਂ ਇਨਸਾਨਾਂ ਦੀਆਂ ਵੀ ਜਾਨਾਂ ਬਚਾਈਆਂ ਜਾਂ ਜਾਣ ਔਰ ਗਊਮਾਤਾ ਦੀ ਜਾਨ ਬਚਾਈ ਜਾਵੇ ਕਈ ਵਾਰੀ ਹੁੰਦਾ ਸਾਨੂੰ ਕਾਲ ਆਉਂਦੀ ਆ ਅਸੀਂ ਕਦੀ ਕਿਤੇ ਦੌੜਦੇ ਨੇ ਕਦੀ ਕਿਤੇ ਇੱਕ ਬੰਦਾ ਕਿੰਨੀ ਕ ਜਗ੍ਹਾ ਤੇ ਜਾਏਗਾ ਔਰ ਕਿੰਨੀਆਂ ਕ ਟੀਮਾਂ ਬਣਾਏਗਾ ਤੇ ਸਾਨੂੰ ਹੈਗਾ ਇੱਕ ਟੋਲ ਫਰੀ ਨੰਬਰ ਜਾਰੀ ਕੀਤਾ ਜਾਵੇ ਅਸੀਂ ਤੇ ਕੰਮ ਕਰੀਏ ਕਰੀਏ ਨਾਲ ਇਹ ਵੀ ਕੰਮ ਕਰਨ ਆਪਣਾ ਜਿਹੜਾ ਕਾਉਸ ਹੈ ਸਭ ਕਿਤੇ ਤੇ ਲਗਾਣ ਨਾ ਕਿ ਉਹ ਜਿਹੜੇ ਉੱਥੇ ਪੈਸੇ ਜਿਹੜੇ ਚੋਰੀ ਕਰਕੇ ਆਪਣੀਆਂ ਜਿਹੜੀਆਂ ਘਰ ਗੋਠੀਆਂ ਬਣਾਉਣ ਮੇਰਾ ਮੀਰ ਆ ਕੇ ਇਹ ਬੰਦਾ ਇੱਕ ਇੱਧਰ ਕਿਉਂ ਲਈ ਇਹ ਬੰਦੇ ਅਨੇਬਲ ਸਟੇਟ ਹੈਗੇ ਤੁਸੀਂ ਐਡੀ ਵੱਡੀ ਸੰਗਠਨ ਹੋ ਤੁਸੀਂ ਸਾਰਾ ਕੁਝ ਹੋ ਸਾਨੂੰ ਦੱਸੋ ਅਸੀਂ ਤੁਹਾਡੇ ਲਈ ਹੈਲਪ ਕਰ ਸਕਦੇ ਹਾਂ ਕਿ ਸਾਡੇ ਨਾਲ ਇੱਕ ਟੀਮ ਬਣਾਵੋ ਜੁਆਇੰਟ ਟੈਨਰ ਚੱਕਰ ਲਈ